ਆਓ ਆਪਾਂ ਦੇਖਦੇ ਹਾਂ ਪਹਿਲਾ ਯੋਹੰਨਾ ਨਵੇਂ ਨੇਮ ਦੇ ਵਿੱਚੋਂ ਉਹਦਾ 5 ਨੰਬਰ ਅਧਿਆਇ, ਉਹਦੀ 14 ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ ਆ, ਅਤੇ ਉਹਦੇ ਅੱਗੇ ਜੋ ਸਾਨੂੰ ਦਲੇਰੀ ਹੈ ਸੋ ਇਹ ਹੈ ਭਈ ਜੇ ਅਸੀਂ ਉਹਦੀ ਇੱਛਾ ਦੇ ਅਨੁਸਾਰ ਕੁਝ ਮੰਗਦੇ ਹਾਂ ਤਾਂ ਉਹ ਸਾਡੀ ਸੁਣਦਾ ਹੈ। ਸਾਨੂੰ ਇਹ ਦਲੇਰੀ ਆ ਪਰਮੇਸ਼ਵਰ ਦੇ ਅੱਗੇ। ਕੀ ਦਲੇਰੀ ਆ? ਵੀ ਜੇ ਅਸੀਂ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਮੰਗਦੇ ਆ ਤੇ ਫਿਰ ਉਹ ਸਾਡੀ ਸੁਣਦਾ ਆ। ਜਿਹੜੀਆਂ ਪ੍ਰਾਰਥਨਾਵਾਂ ਤੁਸੀਂ ਲੰਮੇ ਸਮਿਆਂ ਤੋਂ ਕਰ ਰਹੇ ਆ ਪਰ ਉਹਨਾਂ ਦਾ ਉੱਤਰ ਨਹੀਂ ਆ ਰਿਹਾ, ਅੱਜ ਘਰ ਜਾ ਕੇ ਉਹਨਾਂ ਪ੍ਰਾਰਥਨਾਵਾਂ ਤੇ ਗੌਰ ਕਰਿਓ ਤੇ ਚੈੱਕ ਕਰਿਓ ਕਿ ਉਹ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਹੈ। ਇਹ ਨਾ ਹੋਵੇ ਕਿ ਆਪਾਂ ਕੋਈ ਚੀਜ਼ ਪਰਮੇਸ਼ਵਰ ਦੀ ਇੱਛਾ ਦੇ ਵਿਰੁੱਧ ਮੰਗ ਰਹੇ ਹੋਈਏ ਤਾਂ ਪਰਮੇਸ਼ਵਰ ਆਪਾਂ ਨੂੰ ਸਮਾਂ ਦੇ ਰਹੇ ਹੋਣ ਕਿ ਇਹ ਸਮਝ ਜਾਵੇ ਕਿ ਇਹ ਚੀਜ਼ ਇਹਦੇ ਲਈ ਠੀਕ ਨਹੀਂ ਆ, ਇਹ ਗੱਲ ਇਹਦੇ ਲਈ ਠੀਕ ਨਹੀਂ ਆ, ਇਹ ਚੰਗੀ ਨਹੀਂ ਇਹਦੇ ਲਈ, ਇਹਨੂੰ ਸਮਝ ਆ ਜਾਵੇ ਤੇ ਮੰਗਣਾ ਬੰਦ ਕਰ ਦੇਵੇ। ਪਰ ਜੇ ਆਪਾਂ ਮੰਗਣੋਂ ਨਾ ਹਟੇ, ਉਹਨੇ ਢੀਠਪੁਣੇ ਦਾ ਕਰਕੇ ਕਰ ਦੇਣਾ ਆ, ਕਿਉਂਕਿ ਵਚਨ 'ਚ ਲਿਖਿਆ ਆ ਕਿ ਜੇਕਰ ਇੱਕ ਸਖਤ ਦਿਲ ਰਾਜਾ, ਉਹ ਵਿਧਵਾ ਜਿਹੜੀ ਮੁੜ ਮੁੜ ਕੇ ਉਹਦੇ ਕੋਲ ਜਾਂਦੀ ਆ, ਅਰਜ਼ ਕਰਦੀ ਆ ਵੀ ਮੇਰਾ ਨਿਆਂ ਕਰ ਦੇ, ਕਹਿੰਦਾ ਉਹ ਰਾਜਾ ਆਪਣੇ ਚੰਗੇ ਸੁਭਾਅ ਦਾ ਕਰਕੇ ਨਹੀਂ, ਰਹਿਮਦਿਲੀ ਦਾ ਕਰਕੇ ਨਹੀਂ, ਪਰ ਉਸ ਔਰਤ ਦੇ ਬਾਰ-ਬਾਰ ਉਹਨੂੰ ਸਤਾਉਣ ਦਾ ਕਰਕੇ ਕਹਿੰਦਾ ਉਹਦਾ ਨਿਆਂ ਉਹਨੇ ਕਿਹਾ ਮੈਂ ਕਰ ਦਿੰਦਾ ਆ। ਤੇ ਪਰਮੇਸ਼ਵਰ ਜਿਹੜਾ ਰਹਿਮਦਿਲ ਪਰਮੇਸ਼ਵਰ ਹੈ, ਜੇ ਅਸੀਂ ਉਹ ਤੋਂ ਬਾਰ-ਬਾਰ ਮੰਗਾਂਗੇ, ਬਾਰ-ਬਾਰ ਮੰਗਾਂਗੇ, ਕੀ ਉਹ ਸਾਨੂੰ ਨਹੀਂ ਦੇਗਾ? ਉਹਨੇ ਦੇ ਦੇਣਾ ਆ। ਪਰ ਕਈ ਵਾਰੀ ਬਹੁਤ ਲੌਂਗ ਟਾਈਮ ਲੱਗਦਾ ਆ ਕਈ ਚੀਜ਼ਾਂ ਨੂੰ। ਕਿਉਂ? ਕਿਉਂਕਿ ਕੁਛ ਚੀਜ਼ਾਂ ਅਸੀਂ ਪਰਮੇਸ਼ਵਰ ਦੀ ਇੱਛਾ ਦੇ ਵਿਰੁੱਧ ਮੰਗਦੇ ਆ, ਜਿਹੜੀਆਂ ਸਾਡੇ ਲਈ ਠੀਕ ਨਹੀਂ ਹੁੰਦੀਆਂ। ਮੰਨ ਲਓ ਪਰਮੇਸ਼ਵਰ ਨੇ ਤੁਹਾਡੇ ਲਈ ਬਰਕਤ ਰੱਖੀ ਇਸੇ ਮੁਲਕ ਦੇ ਵਿੱਚ, ਤੁਸੀਂ ਪਿਛਲੇ 5 ਸਾਲਾਂ ਤੋਂ 7 ਸਾਲਾਂ ਤੋਂ ਪ੍ਰਾਰਥਨਾ ਕਰ ਰਹੇ ਆ ਕਿ ਮੈਂ ਵਿਦੇਸ਼ ਨੂੰ ਜਾਣਾ, ਕਿਸੇ ਵੱਡੇ ਮੁਲਕ ਦੀ ਜਿੱਦ ਕਰਕੇ ਬੈਠੇ ਆ, ਪਰ ਗੱਲ ਬਣ ਨਹੀਂ ਰਹੀ। ਤੁਸੀਂ ਵਰਤ ਵੀ ਰੱਖ ਲਏ ਤਦ ਵੀ ਨਹੀਂ ਗੱਲ ਬਣੀ, ਪ੍ਰਾਰਥਨਾ ਕੀਤੀ ਤਦ ਵੀ ਨਹੀਂ ਗੱਲ ਬਣੀ, ਹੋਰ ਵੀ ਬਹੁਤ ਕੁਛ ਕੀਤਾ ਤਦ ਵੀ ਗੱਲ ਨਹੀਂ ਬਣੀ।
ਪਰ ਤੁਸੀਂ ਜਿੱਦੇ ਪਏ ਹੀ ਆ। ਮੰਨ ਲਓ ਇੱਕ ਦਿਨ ਆਇਆ, ਗੱਲ ਬਣ ਗਈ, ਤੁਸੀਂ ਇੱਥੋਂ ਵੇਚ ਵੱਟ ਕੇ ਵਿਦੇਸ਼ ਵਿੱਚ ਚਲੇ ਗਏ। ਹੁਣ ਜੇ ਉੱਥੇ ਜਾ ਕੇ ਗੱਲ ਨਾ ਬਣੀ, ਫੇਰ ਕਿਹਨੂੰ ਦੋਸ਼ ਦੇਣਾ? ਇੱਥੇ ਤੁਸੀਂ ਆਪਣਿਆਂ ਲੋਕਾਂ ਦੇ ਵਿੱਚ ਸੀ, ਇੱਥੇ ਤੁਹਾਡਾ ਤੋਰੀ ਫੁਲਕਾ ਚੱਲ ਰਿਹਾ ਸੀ, ਕਿਉਂਕਿ ਪਰਮੇਸ਼ਵਰ ਦੀ ਇੱਛਾ ਸੀ ਕਿ ਤੁਸੀਂ ਇੱਥੇ ਰਹੋ। ਉਦਾਹਰਣ ਦੇ ਰਹੇ ਹਾਂ। ਪਰ ਉੱਥੇ ਜਾ ਕੇ ਕੋਈ ਬਿਪਤਾ ਪੈ ਜਾਂਦੀ ਆ, ਕੋਈ ਬਿਮਾਰੀ ਫੜ ਲੈਂਦੀ ਆ, ਜਾਂ ਕੋਈ ਹੋਰ ਦੁਰਘਟਨਾ ਹੋ ਜਾਂਦੀ ਆ, ਫਿਰ ਕਿਹਦੇ ਅੱਗੇ ਅਰਜ਼ ਕਰਨੀ ਆ? ਕਿਉਂਕਿ ਅਰਜ਼ ਕਰਕੇ ਤਾਂ ਉਸ ਬਿਪਤਾ ਵਿੱਚ ਤੁਸੀਂ ਪਹੁੰਚੇ ਆ। ਮੂੰਹੋਂ ਮੰਗ ਕੇ ਲਈ ਉਹ ਬਿਪਤਾ, ਜਿੱਦ ਕਰ ਕਰਕੇ, ਵਰਤ ਰੱਖ ਰੱਖ ਕੇ। ਪਰ ਆਪਾਂ ਨੂੰ ਪ੍ਰਾਰਥਨਾ ਕਰਨੀ ਚਾਹੀਦੀ ਕਿ ਪ੍ਰਭੂ ਜੀ, ਜੇ ਤੁਹਾਡੀ ਇੱਛਾ ਆ ਤਾਂ ਇਹ ਕੰਮ ਪੂਰਾ ਹੋ ਜਵੇ, ਜੇ ਇਹਦੇ ਵਿੱਚ ਮੇਰੀ ਭਲਾਈ ਆ ਤਾਂ ਇਹ ਕੰਮ ਪੂਰਾ ਹੋ ਜਵੇ। ਪ੍ਰਭੂ, ਜੇ ਤੁਹਾਡੀ ਇੱਛਾ ਨਹੀਂ ਆ ਤੇ ਜਿੱਥੇ ਤੁਹਾਡੀ ਇੱਛਾ, ਮੈਂ ਉੱਥੇ ਖੁਸ਼ ਆ। ਜਿੱਥੇ ਤੁਸੀਂ ਮੈਨੂੰ ਲੈ ਕੇ ਜਾਣਾ ਚਾਹੁੰਦੇ, ਮੈਂ ਉੱਥੇ ਜਾਣ ਨੂੰ ਤਿਆਰ ਆ। ਮੇਰੇ ਲਈ ਉਹ ਦਰਵਾਜ਼ਾ ਖੁੱਲੇ ਪ੍ਰਭੂ, ਜਿਹੜਾ ਤੁਸੀਂ ਠਹਿਰਾਇਆ ਹੈ। ਫਿਰ ਪਰਮੇਸ਼ਵਰ ਨੇ ਆਪਣੀ ਇੱਛਾ ਨੂੰ ਸਾਡੇ ਉੱਤੇ ਜ਼ਾਹਿਰ ਕਰ ਦੇਣਾ ਹੈ। ਫਿਰ ਹੋ ਸਕਦਾ ਉਹ ਕੋਈ ਛੋਟਾ ਜਿਹਾ ਹੀ ਮੁਲਕ ਹੋਵੇ, ਪਰ ਉੱਥੇ ਬਰਕਤ ਤੁਹਾਡੇ ਲਈ ਵੱਡੀ ਹੋਵੇ। ਪਰ ਕਈ ਵਾਰੀ ਵੱਡੇ ਵੱਡੇ ਮੁਲਕਾਂ ਦੇ ਵਿੱਚ ਜਾ ਕੇ ਵੀ ਛੋਟੀ ਛੋਟੀ ਚੀਜ਼ ਦੇ ਲਈ ਲੋਕੀ ਤਰਸਦੇ ਆ। ਇਸ ਲਈ ਇੱਥੇ ਵਚਨ ਕੀ ਲਿਖਦਾ? ਕਹਿੰਦਾ, ਉਹਦੇ ਅੱਗੇ ਜੋ ਸਾਨੂੰ ਦਲੇਰੀ ਹੈ, ਸੋ ਇਹ ਹੈ ਭਈ ਜੇ ਅਸੀਂ ਉਹਦੀ ਇੱਛਾ ਦੇ ਅਨੁਸਾਰ ਕੁਝ ਮੰਗਦੇ ਹਾਂ ਤੇ ਉਹ ਸਾਡੀ ਸੁਣਦਾ ਹੈ। ਜੇ ਅਸੀਂ ਉਹਦੀ ਇੱਛਾ ਦੇ ਅਨੁਸਾਰ ਮੰਗਦੇ ਹਾਂ ਤਾਂ ਉਹ ਸਾਡੀ ਸੁਣਦਾ ਆ। ਆਪਾਂ ਪ੍ਰਭੂ ਦੀ ਇੱਛਾ ਦੇ ਅਨੁਸਾਰ ਮੰਗਣਾ ਆ। ਪ੍ਰਾਰਥਨਾ ਉੱਤਰ ਲੈ ਕੇ ਆਉਂਦੀ ਆ। ਜਦੋਂ ਅਸੀਂ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਕਰਦੇ ਹਾਂ ਔਰ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਕਰਦੇ ਹਾਂ, ਉੱਤਰ ਆਉਂਦਾ ਆ। ਪਰ ਜਦੋਂ ਸਾਨੂੰ ਪ੍ਰਾਰਥਨਾ ਕਰਨ ਦਾ ਸਿਧਾਂਤ ਨਹੀਂ ਪਤਾ ਤੇ ਜਦੋਂ ਅਸੀਂ ਸਹੀ ਤਰੀਕੇ ਦੇ ਨਾਲ ਪਰਮੇਸ਼ਵਰ ਦੀ ਇੱਛਾ ਦੇ ਵਿੱਚ ਰਹਿ ਕੇ ਨਹੀਂ ਕਰਦੇ, ਫਿਰ ਉਸ ਪ੍ਰਾਰਥਨਾ ਦਾ ਉੱਤਰ ਵੀ ਨਹੀਂ ਆਉਂਦਾ। ਵਚਨ 'ਚ ਲਿਖਿਆ ਆ, ਕਹਿੰਦਾ ਤੁਸੀਂ ਮੰਗਦੇ ਆ ਕਾਹਦੇ ਵਾਸਤੇ? ਕਿ ਆਪਣੇ ਭੋਗ ਬਿਲਾਸਾਂ ਦੇ ਵਿੱਚ ਤੁਸੀਂ ਉਡਾ ਦਿਓ। ਧਨ ਮੰਗਦੇ ਆ ਕਾਹਦੇ ਵਾਸਤੇ? ਕਿ ਆਪਣੀਆਂ ਮਨ ਮਰਜ਼ੀਆਂ ਪੂਰੀਆਂ ਕਰ ਲਈਏ।